ਪਹਿਲਾਂ ਭਾਰਤ ਭੂਸ਼ਣ ਆਸ਼ੂ ਨੂੰ ਸੰਮਨ ਭੇਜੇ ਜਾਂਦੇ ਆ, ਉਸ ਤੋਂ ਬਾਅਦ SSP ਨੂੰ ਸਸਪੈਂਡ ਕੀਤਾ ਜਾਂਦਾ। ਕਾਂਗਰਸ ਦਾ ਕਹਿਣਾ ਹੈ ਕਿ ਸਰਕਾਰ ਜਾਣਬੁੱਝ ਕੇ ਤੰਗ ਕਰ ਰਹੀ ਹੈ, ਪਰ ਆਪ ਆਗੂ ਕਹਿ ਰਹੇ ਨੇ ਕਿ ਭਾਰਤ ਭੂਸ਼ਣ ਆਸ਼ੂ ਖੁਦ SSP ਨਾਲ ਮਿਲ ਕੇ ਇਹ ਸੰਮਨ ਭਿਜਵਾ ਰਹੇ ਆ।
ਇਹਨਾਂ ਸੰਮਣਾਂ ਬਾਰੇ ਜਾਣਕਾਰੀ ਆਪਣੇ ਚੈਨਲ ਨੂੰ ਪਹਿਲਾਂ ਤੋਂ ਹੀ ਸੀਗੀ। ਇਹ ਸੰਮਣ ਜਿਹੜਾ ਭਾਰਤ ਭੂਸ਼ਣ ਆਸ਼ੂ ਨੂੰ ਭੇਜੇ ਜਾਣਗੇ। ਜਿਹੜੀ ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਭਾਰਤ ਭੂਸ਼ਣ ਆਸ਼ੂ ਨੇ ਹੀ ਆਪਣੇ ਆਪ ਨੂੰ ਸੰਮਣ ਭਿਜਵਾਇਆ ਹੈ, ਇਹ ਬਿਲਕੁਲ ਝੂਠ ਹੈ। ਮੈਂ ਬੜੀ ਜ਼ਿੰਮੇਵਾਰੀ ਦੇ ਨਾਲ ਕਹਿੰਦਾ, ਸਾਡੇ ਅਹਿਮ ਤੇ ਭਰੋਸੇਯੋਗ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਪਿਛਲੇ ਕਈ ਦਿਨਾਂ ਤੋਂ ਸੰਜੀਵ ਅਰੋੜਾ ਖੁਦ ਔਰ ਭਗਵੰਤ ਮਾਨ ਦੇ OSD Rajveer ਘੁੰਮਣ ਲਗਾਤਾਰ SSP ਨੂੰ ਪ੍ਰੈਸ਼ਰਾਈਜ਼ ਕਰ ਰਹੇ ਸੀ ਕਿ ਭਾਰਤ ਭੂਸ਼ਣ ਆਸ਼ੂ ਨੂੰ ਸੰਮਣ ਕਰ। ਜਿਹੜਾ ਇਹ ssp jagatpreet singh ਸੀਗਾ, ਉਹਨੂੰ ਤਾਂ ਆਪਣੀਆਂ ਮੀਟਿੰਗਾਂ ਦੇ ਵਿੱਚ ਵੀ ਸੰਜੀਵ ਅਰੋੜਾ ਜਿਹੜੇ ਆ ਉਹ ਸੱਦ ਰਹੇ ਸੀ ਔਰ ਉਹਦੀਆਂ ਜਿਹੜੀਆਂ ਫੋਟੋਆਂ ਵੀ ਸਾਹਮਣੇ ਆਈਆਂ ਨੇ। ਸੰਜੀਵ ਅਰੋੜਾ ਦੀਆਂ ਪੋਲੀਟੀਕਲ ਮੀਟਿੰਗਾਂ ਦੇ ਵਿੱਚ SSP vigilance ਨੂੰ ਸੱਦਿਆ ਜਾਂਦਾ ਸੀ, SSP ਬੈਠਦਾ ਸੀ ਉੱਥੇ, ਵਿਚਾਰਾ SSP ਕਰੇ ਕੀ? ਭਾਰਤ ਭੂਸ਼ਣ ਆਸ਼ੂ ਦੇ ਉੱਪਰ ਇਹ ਗੱਲ ਕਹੀ ਜਾ ਰਹੀ ਹੈ ਕਿ ਭਾਰਤ ਭੂਸ਼ਣ ਆਸ਼ੂ ਨੇ ਇਹਨੂੰ DSP ਬਣਵਾਇਆ। ਇੱਥੇ ਇਹ ਗੱਲ ਝੂਠ ਹੈ। ਔਰ ਇਹ DSP ਜਦੋਂ ਜਗਤਪ੍ਰੀਤ ਬਣਿਆ, ਇਹ ਅਕਾਲੀ ਸਰਕਾਰ ਮੌਕੇ ਬਣਿਆ। 7 ਤੋਂ 17 ਤੱਕ ਅਕਾਲੀ ਸਰਕਾਰ ਜਿਹੜੀ ਆ ਉਹ ਰਹੀ ਹੈਗੀ ਹੈ। ਉਦੋਂ ਭਾਰਤ ਭੂਸ਼ਣ ਆਸ਼ੂ ਇਸ ਅਫਸਰ ਨੂੰ DSP ਕਿਵੇਂ ਬਣਵਾ ਦੂਗਾ? ਇਹ ਵੀ ਜਿਹੜੀ ਆ ਗੱਲ ਝੂਠ ਸੀ। ਪਹਿਲਾਂ ਵੀ ਅਸੀਂ ਇਹ ਖਬਰ ਕੀਤੀ ਸੀਗੀ ਅੱਜ ਤੋਂ 2 ਮਹੀਨੇ ਪਹਿਲਾਂ ਕਿ ਭਾਰਤ ਭੂਸ਼ਣ ਆਸ਼ੂ ਮਨਪ੍ਰੀਤ ਬਾਦਲ ਮਜੀਠੀਆ ਨੂੰ ਫਸਾਉਣ ਦੇ ਲਈ ਵਿਜੀਲੈਂਸ ਚੀਫ ਨੂੰ ਕਿਹਾ ਜਾ ਰਿਹਾ, ਵਿਜੀਲੈਂਸ ਚੀਫ ਲੱਤਾਂ ਨਹੀਂ ਲਾ ਰਹੇ। ਜੀ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਵਿਜੀਲੈਂਸ ਚੀਫ ਜਿਹੜੇ ਆ ਉਹ ਬਦਲੇ ਗਏ ਆ। ਵਿਜੀਲੈਂਸ ਚੀਫ ਤਾਂ ਹੁਣ ਜਿਹੜੇ ਆ ਕਠਪੁਤਲੀ ਇੱਕ ਤਰੀਕੇ ਨਾਲ ਬਣਾ ਕੇ ਰੱਖੇ ਹੋਏ ਆ ਸਰਕਾਰ ਨੇ। ਵਿਜੀਲੈਂਸ ਆਪਣੀ ਤੋਤਾ ਬਣਾ ਕੇ ਰੱਖੀ ਹੋਈ ਆ, ਜਿਵੇਂ ਉਹ ਕਹਿੰਦੇ ਆ ਉਵੇਂ ਹੀ ਕਰਵਾ ਰਹੇ ਆ। ਭਾਰਤ ਭੂਸ਼ਣ ਆਸ਼ੂ ਬਾਰੇ ਇਹ ਗੱਲ ਕਹੀ ਜਾ ਰਹੀ ਹੈ ਕਿ ਭਾਰਤ ਭੂਸ਼ਣ ਆਸ਼ੂ ਇਸ ਅਫਸਰ ਦੇ ਨਾਲ ਗੁਪਤ ਮੀਟਿੰਗਾਂ ਕਰ ਰਿਹਾ ਸੀ, ਜਦ ਕਿ ਫੋਟੋਆਂ ਜਿਹੜੀਆਂ ਸੰਜੀਵ ਅਰੋੜੇ ਦੇ ਨਾਲ ਆਈ ਜਾ ਰਹੀਆਂ ਨੇ ਇਸ ਅਫਸਰ ਦੀਆਂ ਮੀਟਿੰਗਾਂ ਦੇ ਅਟੈਂਡ ਕਰਦੇ ਦੀਆਂ ਪੋਲੀਟੀਕਲ ਉਹ ਵੀ। ਔਰ ਭਾਰਤ ਭੂਸ਼ਣ ਆਸ਼ੂ ਤਾਂ ਚੈਲੰਜ ਕਰ ਰਿਹਾ, ਕਹਿੰਦੇ ਮੇਰੀ ਇੱਕ ਫੋਟੋ ਇਹਦੇ ਨਾਲ ਜਿਹੜਾ ਉਹ ਦਿਖਾ ਦਿਓ। ਇੱਕ ਗੱਲ ਹੋਰ ਮੈਂ ਇੱਥੇ ਆਪਣੇ ਪੰਜਾਬ ਦੇ ਅਫਸਰਾਂ ਨੂੰ ਕਹਿਣਾ ਚਾਹੂੰਗਾ ਜਿਹੜੇ ਇਸ ਵਕਤ ਭਗਵੰਤ ਮਾਨ ਸਰਕਾਰ ਦੇ ਹੱਥ ਠੋਕੇ ਬਣ ਕੇ ਚੱਲ ਰਹੇ ਆ ਔਰ ਲੋਕਾਂ ਦੇ ਨਾਲ ਧੱਕੇਸ਼ਾਹੀ ਕਰ ਰਹੇ ਆ। ਇਹ ਪਹਿਲਾਂ ਅਫਸਰਾਂ ਨੂੰ ਯੂਜ਼ ਕਰ ਲੈਂਦੇ ਆ ਔਰ ਜਦੋਂ ਆਪਣੀ ਜ਼ਮੀਨ ਜਿਹੜੀ ਆ ਥੱਲਿਓਂ ਖਿਸਕਦੀ ਹੈ ਉਹ ਸਭ ਨੂੰ ਦੇਖਦੇ ਆ ਇਹ ਫਿਰ ਪੈਰ ਪਿੱਛੇ ਖਿੱਚ ਲੈਂਦੇ ਆ। ਇਸ ਤੋਂ ਪਹਿਲਾਂ ਵੀ ADGP level ਤੱਕ ਦੇ, SSP level ਤੱਕ ਦੇ ਅਧਿਕਾਰੀ ਜਿਹੜੇ ਸਸਪੈਂਡ ਕਰ ਦਿੱਤੇ ਆ ਤੇ ਇੱਕ ਹੋਰ ਅਫਸਰ ਬਲੀ ਚਾੜਤਾ। ਹੁਣ ਤੁਸੀਂ ਅਫਸਰੋ ਦੇਖ ਲਓ ਕਿ ਇਹਨਾਂ ਦੇ ਮਗਰ ਲੱਗਣਾ ਕਿ ਨਹੀਂ ਲੱਗਣਾ।
ਸਿੱਧੂ ਸਰ, ਜਿਵੇਂ ਵਿਰੋਧੀ ਵੀ ਕਹਿ ਰਹੇ ਆ ਕਿ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਆ ਜੋ ਕੀਤੀ ਜਾ ਰਹੀ ਹੈ, ਤੇ ਇਹ ਵੀ ਖਬਰਾਂ ਚੱਲ ਰਹੀਆਂ ਨੇ ਕਿ ਵਿਜੀਲੈਂਸ ਚੀਫ ਨੂੰ ਇਸ ਦਾ ਪਤਾ ਨਹੀਂ ਸੀ, ਫਿਰ ਉਹਨਾਂ ਦੀ ਜਾਣਕਾਰੀ ਤੋਂ ਬਿਨਾਂ ਕਿਵੇਂ ਸੰਮਨ ਭੇਜੇ ਜਾ ਸਕਦੇ ਆ? ਤੇ ਇੱਕ ਚੋਣ ਜਦੋਂ ਬਾਈ ਇਲੈਕਸ਼ਨ ਹੋ ਰਹੀ ਆ ਉਸ ਵਕਤ ਉਮੀਦਵਾਰ ਨੂੰ ਇਹ ਸੰਮਨ ਭੇਜੇ ਜਾਣੇ, ਤਾਂ ਕਈ ਸਵਾਲ ਆ ਜੋ ਪੈਦਾ, ਕੀ ਆਮ ਆਦਮੀ ਪਾਰਟੀ ਚੋਣ ਲੜਨ ਤੋਂ ਡਰ ਰਹੀ ਆ?
ਇੱਕ ਗੱਲ ਆਮ ਆਦਮੀ ਪਾਰਟੀ ਨੂੰ ਪੁੱਛਣਾ ਚਾਹੂੰਗਾ ਕਿ ਇਹ ਸੰਮਣ ਹੋਣ ਤੋਂ ਬਾਅਦ ਇੱਕ ਪਾਸੇ ਤੁਸੀਂ ਕਹਿੰਦੇ ਆ ਕਿ ਭਾਰਤ ਭੂਸ਼ਣ ਆਸ਼ੂ ਜਿਹੜਾ ਉਹ ਕਰਪਟ ਹੈ, ਦੂਜੇ ਪਾਸੇ ਤੁਸੀਂ SSP ਨੂੰ ਸਸਪੈਂਡ ਕਰ ਰਹੇ ਹੋ। ਹੁਣ ਤੁਸੀਂ ਇੱਥੇ ਇਹ ਦੱਸੋ ਕਿ SSP suspend ਇਸ ਕਰਕੇ ਕਰ ਰਹੇ ਹੋ ਕਿ ਉਹਨੇ ਸੰਮਣ ਗਲਤ ਕੀਤੇ ਆ, ਕਿ ਆਸ਼ੂ ਦਾ ਦੋਸ਼ ਨਹੀਂ ਹੈ? ਜੇ ਦੋਸ਼ ਹੈ ਤਾਂ ਫਿਰ SSP suspend ਕਿਉਂ ਕਰ ਰਹੇ ਹੋ? ਇਹ ਜਿਹੜੀ ਗੱਲ ਇਹਨਾਂ ਨੂੰ ਕਲੀਅਰ ਕਰਨੀ ਚਾਹੀਦੀ ਹੈ।
ਅੱਜ ਪਹਿਲਾਂ ਭਾਰਤ ਭੂਸ਼ਣ ਆਸ਼ੂ ਨੂੰ ਵਿਜੀਲੈਂਸ ਦੇ ਵੱਲੋਂ ਸੰਮਨ ਕੀਤੇ ਜਾਂਦੇ ਆ, ਉਸ ਤੋਂ ਬਾਅਦ ਵਿਜੀਲੈਂਸ SSP ਜਿਨ੍ਹਾਂ ਦੇ ਵੱਲੋਂ ਇਹ ਸੰਮਨ ਭੇਜੇ ਜਾਂਦੇ ਆ, ਉਹਨਾਂ ਨੂੰ ਸਸਪੈਂਡ ਕੀਤਾ ਜਾਂਦਾ ਹੈ। ਕਾਂਗਰਸ ਦਾ ਇੱਥੇ ਕਹਿਣਾ ਹੈ ਕਿ ਆਪ ਸਰਕਾਰ ਦੇ ਵੱਲੋਂ ਜਾਣਬੁੱਝ ਕੇ ਸਾਡੇ ਉਮੀਦਵਾਰ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਪਰ ਉੱਥੇ ਹੀ ਆਪ ਦੇ ਆਗੂਆਂ ਦਾ ਕਹਿਣਾ ਹੈ ਕਿ ਭਾਰਤ ਭੂਸ਼ਣ ਆਸ਼ੂ ਖੁਦ SSP ਨਾਲ ਮਿਲ ਕੇ ਇਹ ਸੰਮਨ ਭਜਵਾ ਰਹੇ ਨੇ। ਅਸਲ ਦੇ ਵਿੱਚ ਇਸ ਪੂਰੀ ਕਹਾਣੀ ਦੇ ਪਿੱਛੇ ਸੱਚਾਈ ਕੀ ਹੈ, ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਮੇਰੇ ਨਾਲ ਸਹਿਯੋਗੀ ਪੱਤਰਕਾਰ ਸੁਖਵਿੰਦਰ ਸਿੰਘ ਸਿੱਧੂ ਜੀ ਮੌਜੂਦ ਰਹਿਣਗੇ। ਸਿੱਧੂ ਸਰ, ਕਿਵੇਂ ਦੇਖਦੇ ਹੋ, ਪਹਿਲਾਂ ਭਾਰਤ ਭੂਸ਼ਣ ਆਸ਼ੂ ਨੂੰ ਸੰਮਨ ਭੇਜੇ ਜਾਂਦੇ ਆ, ਉਸ ਤੋਂ ਬਾਅਦ SSP ਨੂੰ ਸਸਪੈਂਡ ਕੀਤਾ ਜਾਂਦਾ। ਕਾਂਗਰਸ ਦਾ ਕਹਿਣਾ ਹੈ ਕਿ ਸਰਕਾਰ ਜਾਣਬੁੱਝ ਕੇ ਤੰਗ ਕਰ ਰਹੀ ਹੈ, ਪਰ ਆਪ ਆਗੂ ਕਹਿ ਰਹੇ ਨੇ ਕਿ ਭਾਰਤ ਭੂਸ਼ਣ ਆਸ਼ੂ ਖੁਦ SSP ਨਾਲ ਮਿਲ ਕੇ ਇਹ ਸੰਮਨ ਭਜਵਾ ਰਹੇ ਆ।
ਬਿਲਕੁਲ, ਇਹਦੇ ਬਾਰੇ ਜਾਣਕਾਰੀ ਨਾ, ਇਹਨਾਂ ਸੰਮਣਾਂ ਬਾਰੇ ਜਾਣਕਾਰੀ ਆਪਣੇ ਚੈਨਲ ਨੂੰ ਪਹਿਲਾਂ ਤੋਂ ਹੀ ਸੀਗੀ ਕਿ ਇਹ ਸੰਮਣ ਜਿਹੜਾ ਭਾਰਤ ਭੂਸ਼ਣ ਆਸ਼ੂ ਨੂੰ ਭੇਜੇ ਜਾਣਗੇ, ਔਰ ਇਹ ਸੰਮਣ ਭੇਜੇ ਜਾਣ ਤੋਂ ਬਾਅਦ ਸਰਕਾਰ ਨੂੰ ਸਵੇਰ ਦੀ ਜਿਹੜੀ ਆ ਉਹ ਨਮੋਸ਼ੀ ਝੱਲਣੀ ਪੈ ਰਹੀ ਹੈ, ਭਾਰਤ ਭੂਸ਼ਣ ਆਸ਼ੂ ਨੂੰ ਸਿੰਪਥੀ ਮਿਲ ਰਹੀ ਹੈ ਔਰ ਸਰਕਾਰ ਦਾ ਇਹ ਜਿਹੜਾ ਐਕਸ਼ਨ ਆ ਉਹ ਬੈਕਫਾਇਰ ਜਿਹੜਾ ਇੱਕ ਤਰੀਕੇ ਨਾਲ ਹੋ ਗਿਆ ਔਰ ਉਹਦੇ ਵਜੋਂ ਸਰਕਾਰ ਜਿਹੜੀ ਆ ਬੈਕਫੁੱਟ ਤੇ ਚਲੀ ਗਈ ਹੈ ਔਰ ਇੱਕ ਹੋਰ ਯੂ ਟਰਨ ਇੱਕ ਤਰੀਕੇ ਨਾਲ ਸਰਕਾਰ ਦਾ ਔਰ ਇੱਕ ਹੋਰ ਅਫਸਰ ਬਲੀ ਜਿਹੜਾ ਉਹ ਝਾੜ ਦਿੱਤਾ ਹੈਗਾ। ਔਰ ਜੇ ਮੈਂ ਗੱਲ ਕਰਾਂ, ਸਭ ਤੋਂ ਪਹਿਲਾਂ ਮੈਂ ਇਹੀ ਗੱਲ ਦੱਸ ਦਿੰਦਾ ਕਿ ਜਿਹੜੀ ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਭਾਰਤ ਭੂਸ਼ਣ ਆਸ਼ੂ ਨੇ ਹੀ ਆਪਣੇ ਆਪ ਨੂੰ ਸੰਮਣ ਭਿਜਵਾਇਆ ਹੈ, ਇਹ ਬਿਲਕੁਲ ਝੂਠ ਹੈ। ਮੈਂ ਬੜੀ ਜ਼ਿੰਮੇਵਾਰੀ ਦੇ ਨਾਲ ਕਹਿੰਦਾ, ਸਾਡੇ ਅਹਿਮ ਤੇ ਭਰੋਸੇਯੋਗ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਪਿਛਲੇ ਕਈ ਦਿਨਾਂ ਤੋਂ ਸੰਜੀਵ ਅਰੋੜਾ ਖੁਦ ਔਰ ਭਗਵੰਤ ਮਾਨ ਦੇ OSD Rajveer ਘੁੰਮਣ ਲਗਾਤਾਰ SSP ਨੂੰ ਪ੍ਰੈਸ਼ਰਾਈਜ਼ ਕਰ ਰਹੇ ਸੀ ਕਿ ਭਾਰਤ ਭੂਸ਼ਣ ਆਸ਼ੂ ਨੂੰ ਸੰਮਣ ਕਰ, ਔਰ ਇੱਥੋਂ ਤੱਕ ਕਿ ਜਿਹੜਾ ਇਹ ssp jagatpreet singh ਸੀਗਾ ਉਹਨੂੰ ਤਾਂ ਆਪਣੀਆਂ ਮੀਟਿੰਗਾਂ ਦੇ ਵਿੱਚ ਵੀ ਸੰਜੀਵ ਅਰੋੜਾ ਜਿਹੜੇ ਆ ਉਹ ਸੱਦ ਰਹੇ ਸੀ ਔਰ ਉਹਦੀਆਂ ਜਿਹੜੀਆਂ ਫੋਟੋਆਂ ਵੀ ਸਾਹਮਣੇ ਆਈਆਂ ਨੇ। ਸੰਜੀਵ ਅਰੋੜਾ ਦੀਆਂ ਪੋਲੀਟੀਕਲ ਮੀਟਿੰਗਾਂ ਦੇ ਵਿੱਚ SSP vigilance ਨੂੰ ਸੱਦਿਆ ਜਾਂਦਾ ਸੀ, SSP ਬੈਠਦਾ ਸੀ ਉੱਥੇ, ਵਿਚਾਰਾ SSP ਕਰੇ ਕੀ, ਤਾਂ ਉਹਨੂੰ ਜਿਹੜਾ ਪੂਰਨ ਤਰੀਕੇ ਦੇ ਨਾਲ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀਗਾ। ਹੁਣ ਭਾਰਤ ਭੂਸ਼ਣ ਆਸ਼ੂ ਦੇ ਉੱਪਰ ਇਹ ਗੱਲ ਕਹੀ ਜਾ ਰਹੀ ਹੈ ਕਿ ਭਾਰਤ ਭੂਸ਼ਣ ਆਸ਼ੂ ਨੇ ਇਹਨੂੰ DSP ਬਣਵਾਇਆ, ਇੱਥੇ ਇਹ ਗੱਲ ਝੂਠ ਹੈ। ਔਰ ਇਹ DSP ਜਦੋਂ ਜਗਤਪ੍ਰੀਤ ਬਣਿਆ, ਇਹ ਅਕਾਲੀ ਸਰਕਾਰ ਮੌਕੇ ਬਣਿਆ, 7 ਤੋਂ 17 ਤੱਕ ਅਕਾਲੀ ਸਰਕਾਰ ਜਿਹੜੀ ਆ ਉਹ ਰਹੀ ਹੈਗੀ ਆ, ਉਦੋਂ ਭਾਰਤ ਭੂਸ਼ਣ ਆਸ਼ੂ ਇਸ ਅਫਸਰ ਨੂੰ DSP ਕਿਵੇਂ ਬਣਵਾ ਦੂਗਾ? ਇਹ ਵੀ ਜਿਹੜੀ ਆ ਗੱਲ ਝੂਠ ਸੀ। ਔਰ ਇੱਕ ਗੱਲ ਹੋਰ, ਭਾਰਤ ਭੂਸ਼ਣ ਆਸ਼ੂ ਬਾਰੇ ਇਹ ਗੱਲ ਕਹੀ ਜਾ ਰਹੀ ਹੈ ਕਿ ਭਾਰਤ ਭੂਸ਼ਣ ਆਸ਼ੂ ਇਸ ਅਫਸਰ ਦੇ ਨਾਲ ਗੁਪਤ ਮੀਟਿੰਗਾਂ ਕਰ ਰਿਹਾ ਸੀ, ਜਦ ਕਿ ਫੋਟੋਆਂ ਜਿਹੜੀਆਂ ਸੰਜੀਵ ਅਰੋੜੇ ਦੇ ਨਾਲ ਆਈ ਜਾ ਰਹੀਆਂ ਨੇ ਇਸ ਅਫਸਰ ਦੀਆਂ ਮੀਟਿੰਗਾਂ ਦੇ ਅਟੈਂਡ ਕਰਦੇ ਦੀਆਂ ਪੋਲੀਟੀਕਲ ਉਹ ਵੀ, ਔਰ ਭਾਰਤ ਭੂਸ਼ਣ ਆਸ਼ੂ ਤਾਂ ਚੈਲੰਜ ਕਰ ਰਿਹਾ, ਕਹਿੰਦੇ ਮੇਰੀ ਇੱਕ ਫੋਟੋ ਇਹਦੇ ਨਾਲ ਜਿਹੜਾ ਉਹ ਦਿਖਾ ਦਿਓ। ਔਰ ਰਹੀ ਗੱਲ ਟੱਚ ਦੀ, ਭਾਰਤ ਭੂਸ਼ਣ ਆਸ਼ੂ ਮੰਤਰੀ ਰਹੇ ਆ ਔਰ ਲਗਾਤਾਰ ਅਫਸਰਾਂ ਦੇ ਟੱਚ ਦੇ ਵਿੱਚ ਰਹੇ ਆ ਔਰ ਹਰ ਅਫਸਰ ਉਹਨਾਂ ਨੂੰ ਜਾਣਦਾ ਹੈ ਔਰ ਇੱਕ ਦੂਜੇ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਹੋਣੀ ਹੈ, ਔਰ ਪਰ ਇਸ ਅਫਸਰ ਦੀ ਗੱਲਬਾਤ ਹੁੰਦੀ ਸੀ ਕਿ ਨਹੀਂ ਹੁੰਦੀ ਕਿ ਇਹ ਆਪਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ। ਪਰ ਇਹ ਗੱਲ ਜ਼ਰੂਰ ਹੈ ਕਿ ਇਹ ਬੈਕਫਾਇਰ ਜਿਹੜਾ ਹੋਇਆ ਹੈਗਾ ਸਰਕਾਰ ਦਾ, ਔਰ ਇਸ ਮਸਲੇ ਦੇ ਉੱਪਰ ਸਰਕਾਰ ਪੂਰਨ ਤਰੀਕੇ ਦੇ ਨਾਲ ਜਿਹੜੀ ਆ ਬੈਕਫੁੱਟ ਤੇ ਗਈ ਹੈ ਔਰ ਜਿਹਦੇ ਕਰਕੇ ਸਰਕਾਰ ਨੂੰ ਹੁਣ ਜਿਹੜਾ ਇਹ ਯੂ ਟਰਨ ਜਿਹੜਾ ਮਾਰਨਾ ਪੈ ਗਿਆ। ਇੱਕ ਗੱਲ ਹੋਰ ਮੈਂ ਇੱਥੇ ਆਪਣੇ ਪੰਜਾਬ ਦੇ ਅਫਸਰਾਂ ਨੂੰ ਕਹਿਣਾ ਚਾਹੂੰਗਾ, ਜਿਹੜੇ ਇਸ ਵਕਤ ਭਗਵੰਤ ਮਾਨ ਸਰਕਾਰ ਦੇ ਹੱਥ ਠੋਕੇ ਬਣ ਕੇ ਚੱਲ ਰਹੇ ਆ ਔਰ ਲੋਕਾਂ ਦੇ ਨਾਲ ਧੱਕੇਸ਼ਾਹੀ ਕਰ ਰਹੇ ਆ। ਇਹ ਪਹਿਲਾਂ ਅਫਸਰਾਂ ਨੂੰ ਯੂਜ਼ ਕਰ ਲੈਂਦੇ ਆ ਔਰ ਜਦੋਂ ਆਪਣੀ ਜ਼ਮੀਨ ਜਿਹੜੀ ਆ ਥੱਲਿਓਂ ਖਿਸਕਦੀ ਹੈ, ਉਹ ਸਭ ਨੂੰ ਦੇਖਦੇ ਆ ਇਹ ਫਿਰ ਪੈਰ ਪਿੱਛੇ ਖਿੱਚ ਲੈਂਦੇ ਆ। ਇਸ ਤੋਂ ਪਹਿਲਾਂ ਵੀ ADGP level ਤੱਕ ਦੇ, SSP level ਤੱਕ ਦੇ ਅਧਿਕਾਰੀ ਜਿਹੜੇ ਸਸਪੈਂਡ ਕਰ ਦਿੱਤੇ ਆ ਤੇ ਇੱਕ ਹੋਰ ਅਫਸਰ ਬਲੀ ਚਾੜਤਾ। ਹੁਣ ਤੁਸੀਂ ਅਫਸਰੋ ਦੇਖ ਲਓ ਕਿ ਇਹਨਾਂ ਦੇ ਮਗਰ ਲੱਗਣਾ ਕਿ ਨਹੀਂ ਲੱਗਣਾ। ਇਹ ਜਿਹੜੀਆਂ ਸਾਰੀਆਂ ਗੱਲਾਂ ਬਾਤਾਂ ਨੇ, ਮੈਂ ਫਿਰ ਜ਼ਿੰਮੇਵਾਰੀ ਦੇ ਨਾਲ ਇਹ ਗੱਲ ਕਹਿ ਰਿਹਾ ਕਿ ਭਗਵੰਤ ਮਾਨ ਦਾ OSD Rajveer ਘੁੰਮਣ ਤੇ ਸੰਜੀਵ ਅਰੋੜਾ ਲਗਾਤਾਰ ਇਹ ਪ੍ਰੈਸ਼ਰਾਈਜ਼ ਕਰ ਰਹੇ ਸੀਗੇ ਇਸ SSP ਨੂੰ ਕਿ ਤੁਸੀਂ ਜਿਹੜਾ ਹੈਗਾ ਤੁਸੀਂ ਸੰਮਣ ਜਿਹੜਾ ਉਹ ਕਰੋ। ਤਾਂ ਸੰਮਣ ਜਦੋਂ ਦਾ ਹੋਇਆ ਸਵੇਰ ਦਾ ਹੀ, ਆਪਾਂ ਸਵੇਰ ਦੇ ਪ੍ਰੋਗਰਾਮ ਦੇ ਵਿੱਚ ਵੀ ਗੱਲ ਕੀਤੀ ਸੀਗੀ ਕਿ ਭਾਰਤ ਭੂਸ਼ਣ ਆਸ਼ੂ ਨੂੰ ਜਿਹੜਾ ਸੰਮਣ ਹੋਇਆ ਹੈਗਾ ਔਰ ਆਪਣੇ ਜਿਹੜੇ ਲਖਵਿੰਦਰ ਮਾਨ ਹੋਣਾ ਦੇ ਨਾਲ ਮੈਂ ਪ੍ਰੋਗਰਾਮ ਕਰ ਰਿਹਾ ਸੀ ਤਾਂ ਉਹਨਾਂ ਨੇ ਮੈਨੂੰ ਸਪੈਸ਼ਲੀ ਇਹ ਸਵਾਲ ਜਿਹੜਾ ਪੁੱਛਿਆ ਸੀਗਾ ਕਿ ਇਸ ਸੰਮਣ ਤੋਂ ਬਾਅਦ ਜਿਮਨੀ ਚੋਣ ਤੇ ਜਿਹੜਾ ਉਹ ਕੀ ਅਸਰ ਪਊਗਾ। ਮੈਂ ਉਦੋਂ ਹੀ ਉਹਨਾਂ ਨੂੰ ਸਵੇਰ ਦੇ ਪ੍ਰੋਗਰਾਮ ਦੇ ਵਿੱਚ ਇਹ ਗੱਲ ਕਹਿਤੀ ਸੀਗੀ ਕਿ ਇਹਦਾ ਅਸਰ ਆਮ ਆਦਮੀ ਪਾਰਟੀ ਤੇ ਉਲਟਾ ਪਊਗਾ, ਕਾਂਗਰਸ ਨੂੰ ਇਹਦੀ ਸਿੰਪਥੀ ਮਿਲੂਗੀ। ਸਵੇਰ ਦੇ ਇਹ ਸੰਮਣ ਦੀਆਂ ਜਿਹੜੀਆਂ ਖਬਰਾਂ ਚੱਲ ਰਹੀਆਂ ਹੈਗੀਆਂ ਨੇ ਔਰ ਸਵੇਰ ਦੇ ਹੀ ਲੋਕਾਂ ਦੀ ਜਿਹੜੀ ਸਿੰਪਥੀ ਉਹ ਭਾਰਤ ਭੂਸ਼ਣ ਆਸ਼ੂ ਦੇ ਨਾਲ ਜੁੜ ਗਈ ਹੈਗੀ ਹੈ। ਔਰ ਦੂਜੇ ਪਾਸੇ ਜੇ ਮੈਂ ਗੱਲ ਕਰਾਂ ਤਾਂ ਸਰਕਾਰ ਦੇ ਖਿਲਾਫ ਲੋਕ ਖੜਦੇ ਨਜ਼ਰ ਆ ਰਹੇ ਆ ਔਰ ਉਹ ਸਭ ਨੂੰ ਦੇਖਦਿਆਂ ਹੁਣ ਭਗਵੰਤ ਮਾਨ ਸਰਕਾਰ ਜਿਹੜੀ ਆ ਇਹ ਨੋਟਿਸ ਤੋਂ ਪੈਰ ਜਿਹੜੀ ਪਛਾਂ ਖਿੱਚ ਗਈ ਹੈ ਔਰ ਇਹ ਨੋਟਿਸ ਨੋਟਿਸ ਵਾਲੀ ਜਿਹੜੀ ਗੇਮ ਹੈ, ਮੈਨੂੰ ਲੱਗਦਾ ਕਿ ਹੁਣ ਇੱਥੇ ਪੰਜਾਬ ਦੇ ਵਿੱਚ ਚੱਲਣੀ ਨਹੀਂ ਹੈ। ਔਰ ਭਾਰਤ ਭੂਸ਼ਣ ਆਸ਼ੂ ਮੈਂ ਇਹ ਗੱਲ ਕਹਿੰਦੇ ਸੁਣੇ ਹੈ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਮੈਂ ਸੰਮਣਾ ਤੋਂ ਭੱਜਣ ਵਾਲਾ ਨਹੀਂ ਹੈ, ਕਿਉਂਕਿ ਕੇਜਰੀਵਾਲ ਲਗਾਤਾਰ ਸੰਮਣਾ ਤੋਂ ਭੱਜਦੇ ਰਹੇ। ਆਪਾਂ ਦੇਖਿਆ ਕਿ ਮੈਂ ਸੰਮਣਾ ਤੋਂ ਭੱਜਣ ਵਾਲਾ ਨਹੀਂ ਹੈ ਤੇ ਮੈਂ ਜਿਹੜਾ ਹੈਗਾ ਉਹ ਪੇਸ਼ ਹੋਊਂਗਾ। ਹੁਣ ਤੁਸੀਂ ਇੱਥੇ ਦੇਖੋ, ਹੁਣ ਆਮ ਆਦਮੀ ਪਾਰਟੀ ਦੇ ਬੁਲਾਰੇ ਇਹਨਾਂ ਨੇ ਝੂਠ ਬੋਲਣ ਲਾਤੇ ਆ। ਚਲੋ ਜੀ, SSP ਨੇ ਤਾਂ ਆਪਣੇ ਤੌਰ ਤੇ ਸੰਮਣ ਕਰਤੇ, ਸਾਨੂੰ ਪਤਾ ਨਹੀਂ ਲੱਗਿਆ। ਹੁਣ ਜਾਂ ਤਾਂ ਇਹ ਦੱਸਣ ਵੀ ਉਹਨੇ ਆਪਣੇ ਤੌਰ ਤੇ ਸੰਮਣ ਕਰਤੇ, ਗਲਤ ਕੀਤੇ ਆ, ਕਿ ਭਾਰਤ ਭੂਸ਼ਣ ਆਸ਼ੂ ਦਾ ਉਸ ਘੁਟਾਲੇ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ, ਉਹ ਗਲਤ ਕੀਤੇ ਆ ਸੰਮਣ, ਤੇ ਜਾਂ ਫਿਰ ਤੁਸੀਂ ਟਾਈਮਿੰਗ ਦੇ ਕਰਕੇ ਇਹ ਗੱਲ ਕਹੀ ਜਾਂਦੇ ਹੋ, ਪੈਰ ਪਿੱਛੇ ਖਿੱਚੀ ਜਾਂਦੇ ਹੋ, ਉਹ ਦੱਸਣਾ ਤਾਂ ਚਾਹੀਦਾ ਨਾ। ਔਰ ਹੁਣ ਇਹ ਪੈਰ ਪਿੱਛੇ ਖਿੱਚ ਕੇ ਲਗਾਤਾਰ ਝੂਠ ਤੇ ਝੂਠ ਬੋਲਣ ਦੇ ਲਈ ਮਜਬੂਰ ਕੀਤਾ ਜਾ ਰਿਹਾ ਬੁਲਾਰਿਆਂ ਨੂੰ। ਬੁਲਾਰੇ ਇਹੀ ਨਹੀਂ ਦੱਸ ਪਾ ਰਹੇ ਕਿ ਇਹ ਜਿਹੜੇ ਸੰਮਣ ਹੋਏ ਆ ਇਹ ਸਹੀ ਹੋਏ ਸੀ ਜਾਂ ਗਲਤ ਹੋਏ ਸੀ। ਇਹ ਸਸਪੈਂਡ SSP ਗਲਤ ਸੰਮਣਾ ਕਰਕੇ ਕੀਤਾ ਗਿਆ ਜਾਂ ਖੁਸਦੀ ਜ਼ਮੀਨ ਕਰਕੇ ਜਿਹੜਾ ਉਹਨੂੰ ਪੈਰ ਪਿੱਛੇ ਖਿੱਚੇ ਗਏ ਆ। ਤਾਂ ਉਹ ਸਾਰੀ ਜਿਹੜੀ ਇਹ ਗੱਲਬਾਤ ਇਸ ਵਕਤ ਜਿਹੜੀ ਆ ਸਰਕਾਰ ਦੇ ਉੱਪਰ ਜਿਹੜਾ ਉਹ ਨਜ਼ਲਾ ਡਿੱਗਦਾ ਨਜ਼ਰ ਨਹੀਂ ਆ ਰਿਹਾ ਹੈਗਾ। ਔਰ ਮੈਨੂੰ ਲੱਗਦਾ ਕਿ ਸਰਕਾਰ ਦੇ ਪੈਰ ਜਿਹੜੇ ਹੇਠੋਂ ਉਹ ਜਿਹੜੇ ਜ਼ਮੀਨ ਸਿਆਸੀ ਤੌਰ ਤੇ ਜਿਹੜੀ ਖਿਸਕ ਗਈ ਆ, ਜਿਹਦੇ ਕਰਕੇ ਇਹਨਾਂ ਨੂੰ ਹੁਣ ਬੈਕ ਜਿਹੜਾ ਉਹ ਪੈਰ ਖਿੱਚਣੇ ਪੈ ਰਹੇ ਆ। ਔਰ ਇੱਕ ਹੋਰ ਵੱਡਾ ਯੂ ਟਰਨ ਮੈਂ ਕਹੂੰਗਾ, ਇੱਕ ਹੋਰ ਵੱਡਾ ਯੂ ਟਰਨ ਇਹਨਾਂ ਸੰਮਨਾਂ ਦੇ ਉੱਪਰ।
ਸਿੱਧੂ ਸਰ, ਜਿਵੇਂ ਵਿਰੋਧੀ ਵੀ ਕਹਿ ਰਹੇ ਆ ਕਿ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਆ ਜੋ ਕੀਤੀ ਜਾ ਰਹੀ ਹੈ, ਤੇ ਇਹ ਵੀ ਖਬਰਾਂ ਚੱਲ ਰਹੀਆਂ ਨੇ ਕਿ ਵਿਜੀਲੈਂਸ ਚੀਫ ਨੂੰ ਇਸ ਦਾ ਪਤਾ ਨਹੀਂ ਸੀ, ਫਿਰ ਉਹਨਾਂ ਦੀ ਜਾਣਕਾਰੀ ਤੋਂ ਬਿਨਾਂ ਕਿਵੇਂ ਸੰਮਨ ਭੇਜੇ ਜਾ ਸਕਦੇ ਆ? ਤੇ ਇੱਕ ਚੋਣ ਜਦੋਂ ਬਾਈ ਇਲੈਕਸ਼ਨ ਹੋ ਰਹੀ ਆ, ਉਸ ਵਕਤ ਉਮੀਦਵਾਰ ਨੂੰ ਇਹ ਸੰਮਨ ਭੇਜੇ ਜਾਣੇ, ਤਾਂ ਕਈ ਸਵਾਲ ਆ ਜੋ ਪੈਦਾ, ਕੀ ਆਮ ਆਦਮੀ ਪਾਰਟੀ ਚੋਣ ਲੜਨ ਤੋਂ ਡਰ ਰਹੀ ਆ?
ਮੈਂ ਤੁਹਾਨੂੰ ਪਹਿਲਾਂ ਇਹ ਗੱਲ ਦੱਸ ਕੇ ਹਟਿਆ ਕਿ ਵਿਜੀਲੈਂਸ ਚੀਫ ਦੀ ਤਾਂ ਇੱਥੇ ਜਿਹੜੀ ਹੁਣ ਹੈ ਹੀ ਨਹੀਂ ਗੱਲ। ਪਹਿਲਾਂ ਪਹਿਲਾਂ ਵੀ ਅਸੀਂ ਇਹ ਖਬਰ ਕੀਤੀ ਸੀਗੀ ਅੱਜ ਤੋਂ 2 ਮਹੀਨੇ ਪਹਿਲਾਂ ਕਿ ਭਾਰਤ ਭੂਸ਼ਣ ਆਸ਼ੂ, ਮਨਪ੍ਰੀਤ ਬਾਦਲ, ਮਜੀਠੀਆ ਨੂੰ ਫਸਾਉਣ ਦੇ ਲਈ ਵਿਜੀਲੈਂਸ ਚੀਫ ਨੂੰ ਕਿਹਾ ਜਾ ਰਿਹਾ, ਵਿਜੀਲੈਂਸ ਚੀਫ ਲੱਤਾਂ ਨਹੀਂ ਲਾ ਰਹੇ। ਜਿਹਤੋਂ ਬਾਅਦ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਵਿਜੀਲੈਂਸ ਚੀਫ ਜਿਹੜੇ ਆ ਉਹ ਬਦਲੇ ਗਏ ਆ। ਵਿਜੀਲੈਂਸ ਚੀਫ ਤਾਂ ਹੁਣ ਜਿਹੜੇ ਆ ਕਠਪੁਤਲੀ ਇੱਕ ਤਰੀਕੇ ਨਾਲ ਬਣਾ ਕੇ ਰੱਖੇ ਹੋਏ ਆ ਸਰਕਾਰ ਨੇ। ਵਿਜੀਲੈਂਸ ਆਪਣੀ ਤੋਤਾ ਬਣਾ ਕੇ ਰੱਖੀ ਹੋਈ ਆ, ਜਿਵੇਂ ਉਹ ਕਹਿੰਦੇ ਆ ਉਵੇਂ ਹੀ ਕਰਵਾ ਰਹੇ ਆ। ਵਿਜੀਲੈਂਸ ਚੀਫ ਨੂੰ ਪਤਾ ਹੋਣ ਦੀ ਕੀ ਗੱਲ, ਜਿਹੜਾ ਸੀਐਮ OSD ਜਿਹੜਾ ਹੈਗਾ ਰਾਜਵੀਰ ਘੁੰਮਣ, ਜਦੋਂ ਉਹ ਲੱਗਿਆ ਹੋਇਆ, ਜਦੋਂ ਸੰਜੀਵ ਅਰੋੜਾ ਖੁਦ ਲੱਗਿਆ ਹੋਇਆ ਇਸ ਵਕਤ, ਉਹ ਵਿਜੀਲੈਂਸ ਚੀਫ ਦੀ ਉੱਥੇ ਕੀ ਰਹਿ ਜੂਗੀ? ਉਹ ਤਾਂ ਉੱਥੇ ਸਾਰਾ ਕੁਝ ਆਪ ਹੀ ਕਰਵਾ ਰਹੇ ਹੈਗੇ ਆ ਜਿਹੜੇ ਬੈਠੇ। ਪਰ ਮੈਂ ਇੱਕ ਗੱਲ ਆਮ ਆਦਮੀ ਪਾਰਟੀ ਨੂੰ ਪੁੱਛਣਾ ਚਾਹੂੰਗਾ ਕਿ ਇਹ ਸੰਮਣ ਹੋਣ ਤੋਂ ਬਾਅਦ ਇੱਕ ਪਾਸੇ ਤੁਸੀਂ ਕਹਿੰਦੇ ਆ ਕਿ ਭਾਰਤ ਭੂਸ਼ਣ ਆਸ਼ੂ ਜਿਹੜਾ ਉਹ ਕਰਪਟ ਹੈ, ਦੂਜੇ ਪਾਸੇ ਤੁਸੀਂ SSP ਨੂੰ ਸਸਪੈਂਡ ਕਰ ਰਹੇ ਹੋ। ਹੁਣ ਤੁਸੀਂ ਇੱਥੇ ਇਹ ਦੱਸੋ ਕਿ SSP ਸਸਪੈਂਡ ਇਸ ਕਰਕੇ ਕਰ ਰਹੇ ਹੋ ਕਿ ਉਹਨੇ ਸੰਮਣ ਗਲਤ ਕੀਤੇ ਆ, ਕੀ ਆਸ਼ੂ ਦਾ ਦੋਸ਼ ਨਹੀਂ ਹੈ? ਜੇ ਦੋਸ਼ ਹੈ ਤਾਂ ਫਿਰ SSP ਸਸਪੈਂਡ ਕਿਉਂ ਕਰ ਰਹੇ ਹੋ? ਇਹ ਜਿਹੜੀ ਗੱਲ ਇਹਨਾਂ ਨੂੰ ਕਲੀਅਰ ਕਰਨੀ ਚਾਹੀਦੀ ਹੈ ਕਿ ਸੰਮਣ ਇਹਨਾਂ ਨੇ ਜੇ ਕਰਵਾਏ ਸੀ ਤਾਂ ਫਿਰ ਸਸਪੈਂਡ ਕਿਉਂ ਕੀਤਾ ਗਿਆ? ਔਰ ਇਹ ਕਹਾਣੀ ਅੱਜ ਨਹੀਂ ਤਾਂ ਕੱਲ੍ਹ ਸਾਹਮਣੇ ਆ ਰਹੀ ਹੈ। ਔਰ ਸਾਡੇ ਕੋਲੇ ਵੀ ਜਿਹੜੀ ਜਾਣਕਾਰੀ ਮਿਲੀ ਉਹ ਕੋਈ ਐਵੇਂ ਜਾਣਕਾਰੀ ਨਹੀਂ ਹੈ, ਉਹ ਬਿਲਕੁਲ ਅਹਿਮ ਤੇ ਬਹੁਤ ਭਰੋਸੇਯੋਗ ਸੂਤਰਾਂ ਤੋਂ ਜਿਹੜੀ ਮਿਲੀ ਉਹ ਜਾਣਕਾਰੀ ਹੈ। ਔਰ ਮੈਂ ਬੜੀ ਜ਼ਿੰਮੇਵਾਰੀ ਦੇ ਨਾਲ ਇਹ ਜਿਹੜੀਆਂ ਜਾਣਕਾਰੀਆਂ ਸਾਂਝੀਆਂ ਕਰ ਰਿਹਾ। ਮੈਂ ਫੇਰ ਇਹੀ ਗੱਲ ਪੁੱਛਣੀ ਚਾਹੁੰਦਾ ਇਹਨਾਂ ਨੂੰ ਕਿ ਇੱਕ ਗੱਲ ਦੱਸ ਦੇਣ, ਸਰਕਾਰ ਜਿਹੜੀ ਇਹ ਗੱਲ ਕਹਿੰਦੀ ਹੈ ਕਿ SSP ਨੂੰ ਅਸੀਂ ਸਸਪੈਂਡ ਕਰ ਰਹੇ ਹਾਂ, ਉਹ ਇਸ ਕਰਕੇ ਸਸਪੈਂਡ ਕਰ ਰਹੇ ਆ ਕਿ ਉਹਨੇ ਸੰਮਣ ਜਿਹੜੇ ਆ ਗਲਤ ਕਰਤੇ ਸੀ, ਹੈ ਨਾ, ਵੀ ਭਾਰਤ ਭੂਸ਼ਣ ਆਸ਼ੂ ਦਾ ਕੋਈ ਕਸੂਰ ਨਹੀਂ ਸੀ, ਜਾਂ ਫਿਰ ਇਸ ਕਰਕੇ ਸਸਪੈਂਡ ਕਰ ਰਹੇ ਆ ਕਿ ਉਹਨੇ ਸੰਮਣ ਕਰਤੇ ਜਾਂ ਇਹਨਾਂ ਨੇ ਕਰਵਾ ਲਏ ਤੇ ਉਹ ਜਿਮਨੀ ਚੋਣ ਦੇ ਕਰਕੇ ਬੈਕਫਾਇਰ ਕਰ ਗਏ, ਲੋਕ ਸਰਕਾਰ ਦੇ ਐਂਟੀ ਹੋ ਗਏ ਤੇ ਇਸ ਕਰਕੇ ਸਸਪੈਂਡ ਕਰਤੇ। ਜੇ ਇਸ ਕਰਕੇ ਸਸਪੈਂਡ ਕੀਤੇ ਆ ਤਾਂ ਫਿਰ ਇਹਦਾ ਮਤਲਬ ਹੈ ਕਿ ਤੁਸੀਂ ਸਹੀ ਕੰਮ ਕਰਨ ਵਾਲੇ ਅਫਸਰਾਂ ਨੂੰ ਵੋਟਾਂ ਦੀ ਖਾਤਰ ਸਸਪੈਂਡ ਕਰ ਦਿਓਗੇ? ਤੇ ਜੇ ਸਸਪੈਂਡ ਤੁਸੀਂ ਸਹੀ ਕੀਤਾ ਤਾਂ ਫਿਰ ਤੁਸੀਂ ਦੱਸੋ ਕਿ ਭਾਰਤ ਭੂਸ਼ਣ ਆਸ਼ੂ ਬਿਲਕੁਲ ਸਹੀ ਸਹੀ ਹੈ, ਤਾਂ ਫਿਰ ਦੱਸਣੀ ਚਾਹੀਦੀ ਹੈ ਗੱਲ ਸਰਕਾਰ ਨੂੰ। ਸੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਸਰਕਾਰ ਦਾ ਹੁਣ ਜਿਹੜਾ ਉਹ ਔਖਾ ਹੁੰਦਾ ਜਾ ਰਿਹਾ ਇਸ ਜਿਮਨੀ ਚੋਣ ਦੇ ਵਿੱਚ, ਸੋ ਜਿਹਦੇ ਕਰਕੇ ਇਹੋ ਜਿਹੇ ਜਿਹੜੇ ਹੱਥਕੰਡੇ ਅਪਣਾ ਰਹੀ ਹੈ।
ਗੱਲਬਾਤ ਲਈ ਧੰਨਵਾਦ।
ਧੰਨਵਾਦ।
ਤਾਂ ਸਹਿਯੋਗੀ ਪੱਤਰਕਾਰ ਸੁਖਵਿੰਦਰ ਸਿੰਘ ਸਿੱਧੂ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜੋ ਅਸਲ ਕਹਾਣੀ ਆ ਉਹ ਪੂਰੀ ਸਪਸ਼ਟਤਾ ਦੇ ਨਾਲ ਸਾਂਝੀ ਕੀਤੀ ਗਈ ਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਹੋਵੇਗਾ ਲੁਧਿਆਣਾ ਬਾਈ ਇਲੈਕਸ਼ਨ ਦੇ ਵਿੱਚ, ਇਹ ਵੀ ਦੇਖਣਾ ਹੋਵੇਗਾ। ਕੈਮਰਾਮੈਨ ਗੁਰਵੀਰ ਦੇ ਨਾਲ ਅਜੇ ਰਖੜਾ।